ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਈਏ ਕਿ ਵੀਡੀਓ 'ਚ ਇੱਕ ਡਿਸਕਲੇਮਰ ਆ। ਆਪਾਂ ਕੋਈ ਜਿਹੜੀ ਵੀਡੀਓ ਬਣਾ ਰਹੇ ਹਾਂਗੇ, ਆਪਾਂ ਇੱਕ ਇਹ ਸੇ ਇੱਕ ਇਨਫੋਰਮੇਸ਼ਨ ਵਾਸਤੇ ਵੀਡੀਓ ਬਣਾ ਰਹੇ ਹਾਂ ਤੇ ਸੇਫ ਐਨਵਾਇਰਮੈਂਟ ਦੇ ਵਿੱਚ ਵੀਡੀਓ ਬਣ ਰਹੀ ਆ। ਤੇ ਇਹ ਅੰਡਰ ਕੰਸਟਰਕਸ਼ਨ ਬਿਲਡਿੰਗ ਹੈਗੀ ਆਪਣੇ ਘਰ ਦੀ, ਜਿੱਥੇ ਕੋਈ ਕੋਈ ਨੇੜੇ ਤੇੜੇ ਨਹੀਂ ਹੈਗਾ, ਖੇਤਾਂ 'ਚ ਘਰ ਆ ਆਪਣਾ। ਤੇ ਆਪਾਂ ਜਿੰਨੇ ਵੀ ਇੰਡੀਆ ਦੇ ਗਨ ਲਾਜ਼ ਨੇ, ਆਪਾਂ ਸਾਰਿਆਂ ਨੂੰ ਫੋਲੋ ਕਰਦੇ ਹਾਂ। ਆਪਾਂ ਕਿਸੇ ਵੀ ਤਰ੍ਹਾਂ ਦੀ ਕੋਈ ਗੈਰ ਕਾਨੂੰਨੀ ਨਾ ਇਨਫੋਰਮੇਸ਼ਨ ਆਪਾਂ ਦਈਏ, ਆਪਾਂ ਉਹ ਇਨਫੋਰਮੇਸ਼ਨ ਦਿੰਦੇ ਆ ਜਿਹੜੀ ਲੋਕਾਂ ਦੇ ਮੁਤਾਬਕ ਸਹੀ ਹੋਵੇ ਤੇ ਲੋਕਾਂ ਨੂੰ ਜਿਹਦੇ ਬਾਰੇ ਜਾਗਰੂਕ ਹੋਣਾ ਚਾਹੀਦਾ। ਵੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਤੁਸੀਂ ਦੇਖ ਰਹੇ ਹੋ ਤਿੰਨ ਸੌ ਪੰਦਰਾਂ। ਪਹਿਲਾਂ ਦੱਸ ਦਈਏ ਜੀ, ਆਪਾਂ ਸੇਫਟੀ ਦਾ ਧਿਆਨ ਕਰਦੇ ਹਾਂ। ਚੈਂਬਰ ਖਾਲੀ ਆ, ਮੈਗਜ਼ੀਨ ਆਪਾਂ ਫਿਰ ਵੀ ਕੱਢ ਕੇ ਰੱਖ ਦਿੰਦੇ ਆ, ਜੇ ਕਹੋ ਤਾਂ ਵਿੱਚ ਲਾ ਕੇ ਰੱਖਣੇ ਤਾਂ ਵਿੱਚ ਲਾ ਦਿੰਦੇ ਆ। ਠੀਕ ਹੈ ਜੀ, ਖਾਲੀ ਆ। ਤੇ ਬਾਈ ਦੇ ਕਮੈਂਟ ਆਉਂਦੇ ਸੀਗੇ ਸਾਰੇ, ਵੈਸੇ ਇਹ ਕਈ ਬੰਦਿਆਂ ਦੇ ਦਿਮਾਗ 'ਚ ਡਾਊਟ ਵੀ ਸੀਗਾ। ਅੱਜ ਆਪਾਂ ਤੁਹਾਡੇ ਸਾਰੇ ਡਾਊਟ ਹੀ ਕਲੀਅਰ ਕਰਨੇ ਨੇਗੇ। ਮੈਂ ਕਾਫੀ ਟਾਈਮ ਤੋਂ ਤਿੰਨ ਸੌ ਪੰਦਰਾਂ ਦੀ ਵੀਡੀਓ ਬਣਾਈਆਂ ਹੋਈਆਂ ਨੇ। ਕਾਫੀ ਕਮੈਂਟ ਤਾਂ ਪਹਿਲਾਂ ਵੀ ਆਉਂਦੇ ਸੀਗੇ, ਪਰ ਕਦੇ ਪਹਿਲਾਂ ਕਦੇ ਕਿਸੇ ਬਾਈ ਨੇ ਜਾਂ ਕਿਸੇ ਨੇ ਵੀ ਜਿਹੜਾ ਆਪਣਾ ਵਿਊਅਰ ਆ ਉਹਨੇ ਕਦੇ ਡਿਮਾਂਡ ਹੀ ਨਹੀਂ ਕੀਤੀ। ਆਪਾਂ ਤੁਹਾਨੂੰ ਦੱਸ ਦਈਏ ਜੀ, ਆਪਾਂ ਜਿੰਨੇ ਵੀ ਵੀਡੀਓਜ਼ ਬਣਾਉਣੇ ਹੈਗੇ, ਮੋਡੀਫਿਕੇਸ਼ਨ ਵਾਲੀ ਵੀਡੀਓ ਹੁੰਦੀ ਆ, ਉਹ ਫਿਲਹਾਲ ਥੋੜੇ ਕੁ ਦਿਨ ਬਾਬੇ ਦੇ ਦਿਨਾਂ ਕਰਕੇ ਬੰਦ ਸੀ, ਕੁਛ ਘਰਾਂ 'ਚ ਕੁਛ ਹੋਇਆ ਹੋਇਆਗਾ, ਇੱਕ ਦੋ ਕੁ ਰਿਸ਼ਤੇਦਾਰੀ 'ਚ ਡੈਥ ਹੋ ਗਈਆਂ, ਉਹਦੇ ਕਰਕੇ ਕੰਮ ਜਿਹਾ ਰੁਕਿਆ ਹੋਇਆ। ਮੋਡੀਫਿਕੇਸ਼ਨ ਵਾਲੀਆਂ ਵੀਡੀਓ ਵੀ ਸ਼ੁਰੂ ਹੋਣਗੀਆਂ, ਸਟਾਰਟ ਹੋਣਗੀਆਂ, ਜੇ ਤੁਸੀਂ ਮੋਡੀਫਿਕੇਸ਼ਨ ਵਾਲੀ ਵੀਡੀਓ ਦੇਖਦੇ ਹੋ। ਤੇ ਉਸ ਤੋਂ ਪਹਿਲਾਂ ਆਪਣੀਆਂ ਆ ਵੀ ਵੀਡੀਓਜ਼ ਆਉਂਦੀਆਂ ਸੀਗੀਆਂ, ਮੋਡੀਫਿਕੇਸ਼ਨ ਦੀ ਵੀਡੀਓ ਤਾਂ ਮੈਂ ਉਹ ਕਾਫੀ ਮਗਰੋਂ ਪਾਉਣ ਲੱਗੇ ਆ। ਤੇ ਸਟਾਰਟ ਕਰਦੇ ਜੀ ਆਪਾਂ ਇਸ ਵੀਡੀਓ ਦੇ ਵਿੱਚ ਇਹ ਰਾਈਫਲ ਬਾਈ ਤਿੰਨ ਸੌ ਪੰਦਰਾਂ, ਜਿਨ੍ਹਾਂ ਕੋਲ ਹੈਗੀ ਆ ਤਕਰੀਬਨ ਸਭ ਨੂੰ ਪਤਾ ਹੀ ਆ। ਤੇ ਅੱਜ ਆਪਾਂ ਕਿਸੇ ਨੂੰ ਇੱਕ ਚੀਜ਼ ਦਿਖਾਉਣੇ ਆ, ਮੈਂ ਕੈਮਰਾਮੈਨ ਨੂੰ ਕਹਿਣਾ ਵੀ ਤੁਹਾਨੂੰ ਦਿਖਾਊਗਾ ਇੱਕ ਜ਼ੂਮ ਕਰਕੇ ਇੱਕ ਚੀਜ਼। ਤੇ ਤਿੰਨ ਸੌ ਪੰਦਰਾਂ ਦੇ ਉੱਪਰ ਜਿਹੜੀ ਕਈ ਬੰਦਿਆਂ ਦੇ ਦਿਮਾਗ 'ਚ ਡਾਊਟ ਆ, ਆ sporting ਰਾਈਫਲ ਲਿਖਿਆ ਹੈ ਜੀ, ਦੇਖੋ ਹਿੰਦੀ 'ਚ ਵੀ ਤੇ ਪੰਜਾਬ ਉਹ 'ਚ ਇੰਗਲਿਸ਼ 'ਚ ਵੀ ਆ, ਦੇਖੋ। ਠੀਕ ਹੈ। ਆ ਮੈਂ ਇੱਥੋਂ ਤੁਹਾਨੂੰ ਵੈਸੇ ਪਤਾ ਹੀ ਹੋਣਾ ਤਕਰੀਬਨ, ਜਿਨ੍ਹਾਂ ਨੂੰ ਨਹੀਂ ਪਤਾ ਉਹ ਦੇਖ ਲਓ, ਵੀਡੀਓ ਰੋਕ ਕੇ ਜ਼ੂਮ ਕਰਕੇ ਦੇਖ ਲਿਓ। ਤੇ ਇਹ ਰਾਈਫਲ ਹੈਗੀ ਜਿਹੜੀ ਸਾਰਿਆਂ ਨੂੰ ਸਭ ਤੋਂ ਪਹਿਲਾਂ ਜੇ ਦੱਸ ਦਈਏ, ਜਦੋਂ ਇਹਦਾ ਜਨਮ ਹੋਇਆ ਸੀ ਰਾਈਫਲ ਦਾ, ਇਹਦਾ ਕਾਰਨ ਸਭ ਤੋਂ ਪਹਿਲੇ ਜਿਹੜੇ ਸ਼ੁਰੂ ਹੁੰਦੇ ਨੇ, ਕਿੱਥੋਂ ਸ਼ੁਰੂ ਹੁੰਦੇ ਨੇਗੇ, ਇਹਨੂੰ ਸਮੂਥ ਰਾਈਫਲ ਕਿਉਂ ਨਹੀਂ ਹੈਗੀ ਇਹ। ਤੁਹਾਡੇ ਜਿੰਨੇ ਵੀ ਤੁਹਾਡੇ ਕਮੈਂਟ ਨੇ ਮੈਂ ਸਾਰੇ ਰੀਡ ਕਰਦਾ, ਮੈਂ ਪੜ੍ਹਦਾ ਬਈ ਤੁਹਾਨੂੰ ਤਕਰੀਬਨ। ਦੇਖੋ ਜਿੰਨੇ ਵੀ ਗਨ ਆਪਣੇ ਪਿਆਰ ਕਰਦੇ ਨੇ ਇਹਨਾਂ ਨੂੰ ਹਥਿਆਰਾਂ ਨੂੰ, ਜਾਂ ਜਿਨ੍ਹਾਂ ਦੇ ਲਾਇਸੈਂਸ ਬਣੇ ਹੋਏ ਨੇ, ਜਿਨ੍ਹਾਂ ਦੇ ਲਾਇਸੈਂਸ ਤੇ ਤਿੰਨ ਸੌ ਪੰਦਰਾਂ ਹੈਗੀ ਆ, ਜਾਂ ਹੋਰ ਵੀ ਰਾਈਫਲਸ ਨੇਗੀਆਂ, ਆਪਾਂ ਤੁਹਾਨੂੰ ਸਾਰਿਆਂ ਦੇ ਅੱਜ ਇਨਫੋਰਮੇਸ਼ਨ ਇਕੱਠੀ ਦੇ ਦਿੰਦੇ ਆ। ਰਾਈਫਲਸ ਕਿਉਂ ਬਣੀਆਂ ਸੀਗੀਆਂ ਹਨਾ, ਉਹ ਵੀ ਅੱਜ ਤੁਹਾਨੂੰ ਉਹ ਕਰ ਦਿੰਦੇ ਆ। ਗੱਲ ਸ਼ੁਰੂ ਹੁੰਦੀ ਹੈ ਕਿ ਬਈ ਆਪਣੇ ਰਾਜਾ ਮਹਾਰਾਜੇ ਦੇ ਦੌਰ ਤੋਂ ਬਾਅਦ ਜਦੋਂ ਕਿਰਪਾਨਾਂ ਤੇ ਲੜਾਈ ਹੁੰਦੀ ਸੀ, ਤਕਰੀਬਨ ਅੱਜ ਤੋਂ ਸਤਾਰ੍ਹਵੀਂ ਸਦੀ ਦੀ ਗੱਲ ਕਰਦੇ ਆ। ਸਤਾਰ੍ਹਵੀਂ ਸਦੀ ਦੇ ਵਿੱਚ ਜਦੋਂ ਉਸ ਤੋਂ ਬਾਅਦ ਤੋਪਾਂ ਦੀ ਹੋ ਗਈ ਸੀ ਖੋਜ। ਆਪਾਂ ਜੇ ਡੇਟਾਂ 'ਚ ਜਾਣ ਲੱਗ ਜਾਈਏ ਤਾਂ ਕਾਫੀ ਟਾਈਮ ਲੱਗ ਜੂਗਾ, ਮੈਂ ਵੀਡੀਓ ਨੂੰ ਬਾਹਲਾ ਲੰਮਾ ਨਹੀਂ ਖਿੱਚਣਾ, ਪਰ ਅੱਜ ਆਪਾਂ ਥੋੜੇ ਫਿਰ ਵੀ ਤੁਹਾਡੇ ਸਾਰੇ ਜਿੰਨੇ ਸਵਾਲ ਨੇ ਮੈਂ ਇਸ ਵੀਡੀਓ 'ਚ ਕਵਰ ਕਰ ਦੇਣੇ ਨੇ।
ਤੋਪਾਂ ਆਈਆਂ, ਤੋਪਾਂ ਨੂੰ ਕੈਰੀ ਕਰਨਾ ਔਖਾ ਸੀਗਾ, ਉਹਦਾ ਮਤਲਬ ਜਿਹੜਾ ਬਰੂਦ ਸੀਗਾ ਲੈ ਕੇ ਜਾਣਾ ਔਖਾ ਹੁੰਦਾ ਸੀ ਜਦੋਂ ਲੜਾਈਆਂ ਲੜੂਈਆਂ ਸ਼ੁਰੂ ਕਰਦੇ ਸੀ। ਫਿਰ ਉਹਨਾਂ ਨੇ ਸ਼ੁਰੂ ਕੀਤੀ, ਬੰਦੂਕਾਂ ਬਣਾਉਣੀਆਂ ਸ਼ੁਰੂ ਕੀਤੀਆਂ। ਬੰਦੂਕਸ ਬਣੀ ਸਾਰੀਆਂ, ਕਾਫੀ ਬਣੀਆਂ ਹੈ ਨਾ, ਪੁਰਾਣੀਆਂ ਵੱਡੀਆਂ ਵੱਡੀਆਂ ਸੀ ਜਿਹੜੇ ਦੋ ਦੋ ਬੰਦੇ ਵੀ ਮਿਲ ਕੇ ਚਲਾਉਂਦੇ ਸੀਗੇ। ਫਿਰ ਉਹ ਵੀ ਔਖੀਆਂ ਲੱਗੀਆਂ। ਫਿਰ ਉਸ ਤੋਂ ਬਾਅਦ ਸਾਈਜ਼ ਘਟਦਾ ਘਟਦਾ ਗਿਆ, ਫਿਰ ਸਾਈਜ਼ ਆ ਗਿਆ ਆਹ ਜੀ। ਤੇ ਗੱਲ ਕਰਦੇ ਹਾਂ ਆਪਾਂ ਅਠਾਰਾਂ ਸੌ ਪੰਜਾਹ ਦੇ ਤੇ ਅਠਾਰਾਂ ਸੌ ਸਤਵੰਜਾ ਤੇ ਅਠਾਰਾਂ ਸੌ ਸੱਠ ਦੇ ਦੌਰ ਦੀ। ਸਾਰੀਆਂ ਕੰਪਨੀ ਸੀਗੀਆਂ ਜਿੰਨੀਆਂ ਸੈਵੇਜ, ਰਿਮਿੰਗਟਨ, ਵਿੰਚੈਸਟਰ, ਇਹ ਸਾਰੀਆਂ ਰਾਈਫਲਸ ਦੇ ਉੱਪਰ ਕੰਮ ਕਰ ਰਹੀਆਂ ਸੀਗੀਆਂ। ਤੇ ਆਪਣੇ ਬ੍ਰਿਟਿਸ਼ ਸੀਗੇ, ਆਪਣਾ ਤੁਸੀਂ ਦੀ ਸਿਟੀ ਆਫ ਲੰਡਨ ਦੀ ਗੱਲ ਕਰ ਸਕਦੇ ਹੋ, ਉੱਥੋਂ ਇੱਕ ਕੰਪਨੀ ਸੀਗੀ ਬੀ ਐਸ ਏ, ਠੀਕ ਹੈ ਜੀ, ਬ੍ਰਿਟਿਸ਼ ਸਮਾਲ ਆਰਮਸ ਫੈਕਟਰੀ। ਤੇ ਉਹਨਾਂ ਨੇ ਇੱਕ ਕੰਮ ਸ਼ੁਰੂ ਕੀਤਾ ਅੱਠ ਐਮ ਐਮ ਐਮੂਨੀਸ਼ਨ ਨੂੰ ਲੈ ਕੇ। ਬਾਕੀ ਸਾਰੇ ਕੰਮ ਕੋਈ ਕੋਈ ਸੱਤ ਐਮ ਐਮ, ਕੋਈ ਛੇ ਐਮ ਐਮ, ਐਵੇਂ ਕੋਈ ਲੱਗੇ ਤੀਹ ਕੈਲੀਬਰ, ਐਵੇਂ ਅੱਡੀ ਅੱਡੀ ਕੰਮ ਕਰ ਰਹੀਆਂ ਸੀਗੀਆਂ। ਤੇ ਬੀ ਐਸ ਏ ਨੇ ਖੋਜ ਕੀਤੀ ਤੇ ਉਹ ਤੋਂ ਲੀ ਐਨਫੀਲਡ ਨਾਂ ਦੀ ਇੱਕ ਰਾਈਫਲ ਤਿਆਰ ਹੋਈ, ਐਨਫੀਲਡ ਕੰਪਨੀ ਦੀ ਰਾਈਫਲ ਸੀਗੀ ਉਹ। ਤੇ ਉਹ ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਦਿਖਾਈ ਹੋਈ ਹੈ ਫੋਟੋ, ਤੁਸੀਂ ਮੇਰੇ ਪੁਰਾਣੀਆਂ ਵੀਡੀਓ ਤੁਸੀਂ ਚੈੱਕ ਆਊਟ ਕਰ ਸਕਦੇ ਹੋ। ਜਿੰਨੀਆਂ ਵੀ ਤੁਹਾਨੂੰ ਤਿੰਨ ਸੌ ਪੰਦਰਾਂ ਰਿਲੇਟਡ, ਮੈਨੂੰ ਲੱਗਦਾ ਪੰਜਾਬੀ ਦੇ ਵਿੱਚ ਇੰਨਾ ਕਿਸੇ ਨੇ ਕੰਟੈਂਟ ਨਹੀਂ ਬਣਾਇਆ ਹੋਣਾ ਜਿੰਨਾ ਆਪਣਾ ਬਣਿਆ ਪਿਆ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਲੀ ਐਨਫੀਲਡ ਨਾਂ ਦੀ ਰਾਈਫਲ ਬਣ ਕੇ ਆਈ। ਲੀ ਐਨਫੀਲਡ ਰਾਈਫਲ ਦੇ ਵਿੱਚ ਇੱਕ ਦਿੱਕਤ ਸੀਗੀ, ਉਹਦੀ ਮੈਗਜ਼ੀਨ ਰਿਮੂਵ ਨਹੀਂ ਹੁੰਦੀ ਸੀਗੀ। ਉਹਦੀ ਜੋ ਵੀ ਗੋਲੀਆਂ ਸੀਗੀਆਂ ਐਦਾਂ ਬੋਲਟ ਪਿੱਛੇ ਕਰਨਾ ਪੈਂਦਾ ਸੀ ਤੇ ਇੱਥੋਂ ਲੋਡ ਕਰਨੀਆਂ ਪੈਂਦੀਆਂ ਸੀਗੀਆਂ, ਠੀਕ ਹੈ। ਤੇ ਫਿਰ ਦਿੱਕਤ ਸੀਗੀ ਕੁਛ, ਉਹਦੀ ਐਮੂਨੀਸ਼ਨ 'ਚ ਵੀ ਦਿੱਕਤ ਆਈ। ਤੇ ਫਿਰ ਉਸ ਤੋਂ ਬਾਅਦ ਦੀ ਗੱਲ ਕਰੀਏ ਤਾਂ ਆਪਣੇ ਇੰਡੀਅਨ ਆਰਡੀਨੈਂਸ ਫੈਕਟਰੀ ਨੇ ਕੰਮ ਸ਼ੁਰੂ ਕੀਤਾ ਤੇ ਉਹਨੇ ਸਭ ਤੋਂ ਪਹਿਲੇ ਜਿਹੜੀ ਰਾਈਫਲ ਬਣੀ ਸੀ ਉਹ ਬਣੀ ਸੀ ਤਿੰਨ ਸੌ ਤਿੰਨ। ਤਿੰਨ ਸੌ ਤਿੰਨ ਤੋਂ ਹੀ ਰਿਪਲੇਸਮੈਂਟ ਸੀਗੀ ਤਿੰਨ ਸੌ ਪੰਦਰਾਂ, ਠੀਕ ਹੈ ਜੀ। ਹੁਣ ਗੱਲ ਕਰਦੇ ਹੈਗੇ ਆਪਾਂ sporting ਦੀ, ਜਿਹੜੇ ਤੁਸੀਂ ਇੱਥੇ ਦੇਖਿਆ ਜਿਹੜੀ ਇਹ ਰਾਈਫਲ ਨਹੀਂ ਹੈਗੀ ਤਿੰਨ ਸੌ ਪੰਦਰਾਂ ਰਾਈਫਲ ਆ, ਇਹ ਰਗੜ ਚੱਲਣ ਦਾ ਕਾਰਨ ਹੈ, ਇਹ ਚੋਕ ਬੈਰਲ ਰਾਈਫਲ ਆ। ਤੇ ਦੁਨੀਆ ਦੇ ਵਿੱਚ ਬਹੁਤ ਘੱਟ ਰਾਈਫਲਸ ਨੇਗੀਆਂ ਜਿਹੜੀਆਂ ਚੋਕ ਨੇਗੀਆਂ, ਹੱਥਾਂ ਦੇ ਨਾਮ ਗਿਣੇ ਜਾ ਸਕਦੇ ਨੇਗੇ, ਜਿਵੇਂ ਕਿ ਐਮ ਏ ਚੌਦਾਂ ਏ ਫੋਰ। ਤੁਸੀਂ ਨੇ ਇਹ ਰਾਈਫਲ ਹੈਗੀ ਜਿਹੜੀ ਇਹ ਸੈਮੀ ਆਟੋ ਤੇ ਸੈਮੀ ਆਟੋ 'ਚ ਹੀ ਮਿਲੂਗੀ, ਫੁੱਲੀ ਆਟੋਮੈਟਿਕ ਨਹੀਂ ਚੱਲ ਸਕਦੀ। ਕਿਉਂ? ਇਹ ਮੂਹਰੇ ਚੋਕ ਰਾਈਫਲ ਹੋਣ ਕਰਕੇ ਤਾਂ ਪਿੱਛੋਂ ਦੀ ਪਿੱਛੋਂ ਗੋਲੀ ਜੇ ਚੱਲੂਗੀ ਨਾ ਤਾਂ ਵੀਰੇ ਬੈਰਲ ਫਟ ਜੂਗੀ। ਤੇ ਉਹਨਾਂ ਦੀਆਂ ਬੈਰਲਾਂ ਵੀ ਕਾਫੀ ਛੋਟੀਆਂ ਹੁੰਦੀਆਂ ਨੇਗੀਆਂ, ਕਿਉਂਕਿ ਸੈਮੀ ਆਟੋਮੈਟਿਕ ਇੱਕ ਛੋਟੀ ਰਾਈਫਲ ਹੁੰਦੀ ਹੈਗੀ ਤੇ ਮੈਗਜ਼ੀਨ ਵੱਡਾ ਹੁੰਦਾ ਉਹਦਾ, ਉਹ ਦੋ ਦੋ ਗੋਲੀ ਦਾ ਬਰਸਟ ਮਾਰਦੀ ਆ, ਠੀਕ ਹੈ ਜੀ। ਤੇ ਹੁਣ ਆ ਗਈ ਗੱਲ sporting ਦੀ। ਜੇ ਇਹ ਰਾਈਫਲ ਹੈਗੀ, ਇਹ sporting ਰਾਈਫਲ ਕਿਉਂ ਆ? ਜਿਹਨੂੰ ਸ਼ਿਕਾਰ ਵਾਸਤੇ ਬਣਾਇਆ ਗਿਆ ਸੀ, ਸ਼ਿਕਾਰ ਜਦ ਕਿ ਉਹਨੂੰ ਹੰਟਿੰਗ ਕਿਹਾ ਜਾਂਦਾ ਹੈਗਾ। ਤੇ ਬਈ ਮੈਂ ਤੁਹਾਨੂੰ ਹੁਣ ਇੱਕ ਗੱਲ ਦੱਸ ਦਿੰਦਾ, ਬਾਕੀ ਜਿਹੜੀ ਵਿਚਲੀ ਇਨਫੋਰਮੇਸ਼ਨ ਹੈਗੀ, ਕੁਛ ਮਿਸ ਇਨਫੋਰਮੇਸ਼ਨ ਹੈਗੀ, ਤੁਹਾਨੂੰ ਪਤਾ ਹਾਫ ਇਨਫੋਰਮੇਸ਼ਨ ਬਹੁਤ ਡੇਂਜਰਸ ਹੁੰਦੀ ਆ, ਆਪਾਂ ਫੁੱਲ ਇਨਫੋਰਮੇਸ਼ਨ ਤੇ ਗੱਲ ਕਰਦੇ ਆ। ਤੇ ਇਹ ਬਣੀ ਹੋਈ ਆ ਬਈ, ਇਹ ਜਿਹੜੀ ਤੁਸੀਂ ਦੇਖਿਆ ਜਾਵੇ ਇਹਨੂੰ ਬਣਾਇਆ ਬੇਸ਼ੱਕ ਇੰਡੀਆ 'ਚ ਗਿਆ ਸੀਗਾ। ਤੁਸੀਂ ਪੁਰਾਣੀਆਂ ਤਿੰਨ ਸੌ ਪੰਦਰਾਂ ਜੋ ਵੀ ਦੇਖੋਗੇ ਉਹਦੇ ਉੱਪਰ ਇੱਥੇ ਲਿਖਿਆ ਹੁੰਦਾ ਸੀਗਾ ਆਪਣੇ ਆਹ ਉਰੇ ਆਹ ਬੱਟ ਪੈਡ ਉਰੇ ਇੱਛਾਪੁਰ ਲਿਖਿਆ ਹੁੰਦਾ ਸੀਗਾ, ਜਿਹੜੀ ਅਸਲੀ ਫੋਰ ਫਿਗਰ ਰਾਈਫਲਸ ਨੇਗੀਆਂ।
ਤੇ ਇੱਛਾਪੁਰ ਲਿਖਿਆ ਜ਼ਰੂਰ ਜਾਂਦਾ ਸੀ, ਪਰ ਮੈਨੂਫੈਕਚਰਿੰਗ ਸਾਰੀ ਸੀਗੀ ਉਹ ਯੂ ਐਸ ਏ ਉਹਦੇ ਬ੍ਰਿਟਿਸ਼ ਦੀ ਸੀਗੀ, ਯੂ ਐਸ ਏ ਨਿਕਲਿਆ ਸਾਰੀ ਤੇ ਉਹਨਾਂ ਦੀ ਸੀਗੀ। ਤੇ ਉਸ ਟਾਈਮ ਦੇ ਵਿੱਚ ਨਾ ਸ਼ਿਕਾਰ ਨੂੰ ਇੱਕ ਆਰਟ ਮੰਨਿਆ ਜਾਂਦਾ ਸੀ। ਆਰਟ ਮੀਨਸ ਸਮਝ ਰਹੇ ਹੋ ਤੁਸੀਂ, ਆਰਟ ਮੀਨਸ ਸਪੋਰਟਸ। ਤੇ ਸ਼ਿਕਾਰ ਜਿਹੜਾ ਹੁੰਦਾ ਸੀ ਸਪੋਰਟਸ ਹੁੰਦਾ ਸੀਗਾ। ਤੇ ਉਹਨਾਂ ਟਾਈਮਾਂ 'ਚ ਰਾਜੇ ਮਹਾਰਾਜੇ ਜੰਗਲ ਦੇ ਵਿੱਚ ਜਾਂਦੇ ਸੀਗੇ, ਉਹ ਸ਼ਿਕਾਰ ਖੇਡਦੇ ਸੀਗੇ। ਆਪਣੇ ਕਹਿੰਦੇ ਨੇ ਸ਼ਿਕਾਰ ਕਰਨ ਗਏ ਆਪਾਂ, ਹੰਟਿੰਗ, ਉਹ ਹੰਟਿੰਗ 'ਚ ਆ ਜਾਂਦਾ। ਉਹ ਸ਼ਿਕਾਰ ਖੇਡਣ ਜਾਂਦੇ ਸੀ। ਸ਼ਿਕਾਰ ਖੇਡਣਾ ਮਤਲਬ ਹੰਟਿੰਗ। ਸਪੋਰਟ ਕਰ, ਉੱਥੇ ਸਪੋਰਟ ਨਾਂ ਦੀ ਉੱਥੇ ਅੱਜ ਵੀ ਗੇਮ ਚੱਲ ਰਹੀ ਆ। ਜੇ ਤੁਸੀਂ ਕਹੋ ਤਾਂ ਅੱਜ ਵੀ ਕਈ ਦੇਸ਼ਾਂ ਦੇ ਵਿੱਚ, ਮੈਂ ਤੁਹਾਨੂੰ ਹੱਥਾਂ ਦੇ ਉੱਪਰ ਨਾਮ ਗਿਣਵਾ ਦਿੰਦਾ ਗਾ, ਜਿਵੇਂ ਆਪਣੇ ਆਸਟ੍ਰੇਲੀਆ ਹੋ ਗਿਆ, ਨਿਊਜ਼ੀਲੈਂਡ ਹੋ ਗਿਆ, ਤੇ ਕਈ ਹੋਰ ਦੇਸ਼ ਨੇ, ਨੇਪਾਲ ਵੀ ਹੋ ਗਿਆ, ਈਵਨ ਕਿ ਭੂਟਾਨ ਹੋ ਗਿਆ, ਕੈਨੇਡਾ ਵੀ, ਕੈਨੇਡਾ ਵੀ ਹੈਗਾ ਗਾ, ਠੀਕ ਠਾਕ ਹੈਗਾ ਹੰਟਿੰਗ ਦੇ ਮਾਮਲੇ 'ਚ। ਮੈਂ ਤੁਹਾਨੂੰ ਸਾਰਾ ਤੁਹਾਨੂੰ ਦੱਸੂ। ਤੇ ਯੂ ਐਸ ਏ ਵੀ ਹੈ ਬਾਕੀ, ਠੀਕ ਹੈ, ਬਾਕੀ ਹੋਰ ਵੀ ਦੇਸ਼ਾਂ 'ਚ ਹੋਣਗੇ, ਮੈਨੂੰ ਉਹ ਮਿਸ ਇਨਫੋਰਮੇਸ਼ਨ ਆ, ਮੈਂ ਪਹਿਲਾਂ ਹੀ ਕਿਹਾ ਸੀ ਅੱਧੀ ਅਧੂਰੀ ਜਾਣਕਾਰੀ ਆਪਾਂ ਤੁਹਾਨੂੰ ਦੇਣੀ ਨਹੀਂ। ਉੱਥੇ ਕੀ ਕਰਦੇ ਨੇ, ਜੰਗਲੀ ਜਾਨਵਰਾਂ ਨੂੰ ਜਿਵੇਂ ਰੱਖ ਕੇ ਉੱਥੇ ਅੰਦਰ ਪਾਲ ਦਿੰਦੇ ਨੇ, ਉਹਦੇ ਉੱਪਰ ਟਿਕਟ ਲੱਗ ਜਾਂਦੀ ਆ ਇੱਕ ਜਾਨਵਰ ਦੀ, ਦੋ ਦੀ, ਤੁਸੀਂ ਜਿੰਨਾ ਤੁਹਾਡੇ ਤੁਸੀਂ ਖੇਡ ਸਕਦੇ ਹੋ ਸ਼ਿਕਾਰ, ਤੁਸੀਂ ਉਹ ਤੁਸੀਂ ਖੇਡ ਲਓ। ਉਹ ਤਾਂ ਹੋ ਗਿਆ ਇੱਕ ਸ਼ਿਕਾਰ ਖੇਡਣਾ, ਠੀਕ ਹੈ। ਤੇ ਜਿਹੜਾ ਲੰਡਨ ਆ, ਤੇ ਉਸ ਟਾਈਮ 'ਚ ਜਿਹੜੇ ਰਾਜੇ ਮਹਾਰਾਜੇ ਦਾ ਦੌਰ ਸੀ, ਜਿਸ ਟਾਈਮ ਦੇ ਵਿੱਚ ਇਹ ਰਾਈਫਲ ਬਣ ਕੇ ਆਈ ਆ, ਉੱਨੀ ਸੌ ਸੱਠ ਦੇ ਦਸ਼ਕ ਤੱਕ ਆਪਣਾ ਜਿਹੜਾ ਇੰਡੀਆ ਸੀਗਾ ਉਹ ਜ਼ਿਮੀਂਦਾਰ ਪ੍ਰਥਾ 'ਚ ਰਿਹਾ ਹੋਇਆ। ਉਸ ਟਾਈਮ 'ਚ ਜਿਹੜੇ ਸ਼ਿਕਾਰ ਖੇਡੇ ਜਾਂਦੇ ਸੀਗੇ ਉਹ ਆਮ ਗੱਲਬਾਤ ਸੀਗੀ, ਤੇ ਸਭ ਤੋਂ ਵੱਧ ਸ਼ਿਕਾਰਾਂ ਦੀ ਕਾਊਂਟਿੰਗ ਕਰਨੀ ਉਹਦੇ ਕਰਕੇ ਆ। ਤੇ sporting ਰਾਈਫਲ ਇਹਦੇ ਉੱਪਰ ਅੱਜ ਵੀ ਤਾਂ ਲਿਖਿਆ ਜਾਂਦਾ, ਕੁਛ ਚੀਜ਼ਾਂ ਜਿਵੇਂ ਕੰਪਨੀ ਇੱਥੋਂ ਵਗ ਜਾਂਦੀ ਹੈ, ਜਿਵੇਂ ਹੁਣ ਸਵਰਾਜ ਕੰਪਨੀ ਆ ਬਈ, ਉਹ ਵਿਕ ਗਈ, ਮਹਿੰਦਰਾ ਨੇ ਖਰੀਦ ਲਈ, ਪਰ ਮਹਿੰਦਰਾ ਕਦੇ ਵੀ ਉਹਦੇ ਉੱਪਰ ਸਵਰਾਜ ਦੇ ਉੱਪਰ ਮਹਿੰਦਰਾ ਦਾ ਟੈਗ ਲਾ ਕੇ ਨਹੀਂ ਵੇਚ ਸਕਦਾ। ਕਾਰਨ ਕੀ ਹੈ, ਕਈ ਕੰਪਨੀਆਂ ਦੇ ਲਾਜ਼ ਹੁੰਦੇ ਨੇਗੇ ਜਿਨ੍ਹਾਂ ਨੂੰ ਆਪਾਂ ਨਹੀਂ ਤੋੜ ਸਕਦੇ, ਜਿਵੇਂ ਕਾਨੂੰਨ ਲਾ ਕਹਿ ਸਕਦੇ ਆਪਾਂ ਪੰਜਾਬੀ ਦੇ ਵਿੱਚ, ਉਵੇਂ ਇਹਦੇ ਉੱਪਰ sporting ਲਿਖਿਆ ਤਾਂ ਹੀ ਜਾਂਦਾ ਹੈਗਾ। ਹਾਲਾਂਕਿ ਹੁਣ ਕੋਈ sporting ਨਾਂ ਦੀ ਕੋਈ ਚੀਜ਼ ਹੈ ਨਹੀਂ, ਤੇ ਆਪਣੇ ਲੋਕ ਤਕਰੀਬਨ ਨਾ ਨਾ ਕਰਦੇ ਕਰਦੇ ਇਹਨੂੰ ਖਰੀਦੀ ਜਾਂਦੇ ਨੇਗੇ ਘਰੇ ਸੈਲਫ ਪ੍ਰੋਟੈਕਸ਼ਨ ਵਾਸਤੇ। ਹਾਲਾਂਕਿ ਸੈਲਫ ਪ੍ਰੋਟੈਕਸ਼ਨ ਵਾਸਤੇ ਤਾਂ ਸਭ ਤੋਂ ਬੈਸਟ ਵੈਪਨ ਤਾਂ ਦੇਖੋ ਬਾਰਾਂ ਬੋਰ ਹੀ ਆ। ਤੇ ਬਾਕੀ ਅੱਡੋ ਅੱਡੀ ਕਿਸੇ ਦੇ ਸ਼ੌਂਕ ਹੁੰਦੇ ਨੇ। ਮੈਨੂੰ ਨਹੀਂ ਲੱਗਦਾ ਹੁਣ ਤੁਹਾਡੇ ਕਿਸੇ ਦੇ ਦਿਮਾਗ ਦੇ ਵਿੱਚ ਕੋਈ ਗੱਲ ਫਸੀ ਰਹਿ ਗਈ ਹੋਣੀ ਕਿ ਵੀ sporting ਤੇ ਹੰਟਿੰਗ 'ਚ ਕੀ ਫਰਕ ਆ। ਹੰਟਿੰਗ ਸ਼ਿਕਾਰ ਹੁੰਦਾ ਗਾ ਤੇ sporting ਹੁੰਦੀ ਹੈਗੀ ਖੇਡ। ਤੇ ਜਿਸ ਟਾਈਮ ਦੇ ਵਿੱਚ ਇਹ ਰਾਈਫਲ ਬਣੀ ਸੀਗੀ, ਉਸ ਟਾਈਮ ਦੇ ਵਿੱਚ ਉਸ ਚੀਜ਼ ਨੂੰ ਸ਼ ਖੇਡ ਹੀ ਮੰਨਿਆ ਗਿਆ ਜਾਂਦਾ ਸੀਗਾ, ਉਹਨੂੰ ਕੋਈ ਇਲੀਗਲ ਚੀਜ਼ ਨਹੀਂ ਸੀ। ਅੱਜ ਕੱਲ੍ਹ ਤਾਂ ਹੰਟਿੰਗ ਬੈਨ ਹੈ ਇੰਡੀਆ ਦੇ ਵਿੱਚ, ਤਾਂ ਆਪਾਂ ਕਰ ਨਹੀਂ ਸਕਦੇ। ਤੇ ਬਾਕੀ ਨਾ ਕੋਈ ਇੰਡੀਆ ਦੇ ਵਿੱਚ ਕੋਈ ਹੋਰ ਸੋਰਸਿਸ ਹੈਗੇ ਨੇਗੇ। ਬਾਹਰਲੇ ਦੇਸ਼ਾਂ ਦੇ ਵਿੱਚ ਇਹ ਸਾਰੇ ਚੀਜ਼ਾਂ ਦੇ ਉੱਪਰ ਟਿਕਟਾਂ ਵਗੈਰਾ ਲੱਗੀਆਂ ਹੋਈਆਂ ਨੇ। ਉੱਥੇ ਗੰਨ, ਜਿਵੇਂ ਤੁਸੀਂ ਰਾਈਫਲ ਦੀ ਕੋਈ ਤੁਸੀਂ ਕੋਚਿੰਗ ਲੈਣੀ ਆ ਤਾਂ ਉੱਥੇ ਤੁਸੀਂ ਕਲਾਸਾਂ ਵੀ ਲਾ ਸਕਦੇ ਹੋ। ਤੇ ਮੈਨੂੰ ਲੱਗਦਾ ਵੀ ਇੱਥੇ ਆਪਣੇ ਇੰਡੀਆ ਦੇ ਵਿੱਚ ਤਾਂ ਜੇ ਆਪਾਂ ਹੁਣ YouTube ਦੇ ਉੱਪਰ ਵੀਡੀਓ ਬਣਾ ਕੇ ਪਾ ਦਈਏ, ਮੈਨੂੰ ਲੱਗਦਾ ਬਾਈ ਜੇ ਤੁਹਾਡੇ ਚੋਂ ਕੋਈ ਇੱਕ ਨੇ ਬੰਦੇ ਨੇ ਨੈਗੇਟਿਵ ਕਮੈਂਟ ਕਰਤਾ, ਵੀਡੀਓ ਸਾਰਾ YouTube check ਹੁੰਦੀ ਆ। ਤਾਂ ਕਰਕੇ ਬਈ ਕਹਿਣਾ ਨਾ ਬਾਈ, ਜੇ ਤੁਹਾਨੂੰ ਕੋਈ ਚੰਗਾ ਮਾੜਾ ਲੱਗਦਾ ਤੁਸੀਂ ਵੀਡੀਓ ਦੇ ਵਿੱਚ ਮੈਨੂੰ ਦੱਸ ਦਿਆ ਕਰੋ, ਪਰ ਕੋਈ ਨੈਗੇਟਿਵ ਕਮੈਂਟ ਇਹੋ ਜਿਹਾ ਨਾ ਕਰੋ ਵੀ ਜਿਹਦੇ ਨਾਲ ਵੀ ਹਨਾ ਵੀ ਆਪਣੇ ਯਾਰ ਇੰਡੀਆ ਦੇ ਵਿੱਚ ਕਿਸੇ ਨੂੰ ਹੋਰ ਨੂੰ ਨੁਕਸਾਨ ਹੋਵੇ। ਹਾਂ, ਜੇ ਤੁਹਾਨੂੰ ਕੋਈ ਹੋਰ ਚੀਜ਼ ਦੇ ਵਿੱਚ ਕੋਈ ਰਿਲੇਟਡ ਜਿਵੇਂ ਡਾਊਟ ਆ, ਜਿਵੇਂ ਲਾਈਕ ਇਹਦੀ ਕੋਈ ਸਮੂਥਨਿੰਗ ਦੀ ਵੀਡੀਓ ਚਾਹੀਦੀ ਹੈਗੀ, ਉਹ ਮੈਂ ਬਣੀ ਪਈ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਆਪਣੀ ਬਈ ਰਾਈਫਲ ਬਹੁਤ ਜ਼ਿਆਦਾ ਸਮੂਥ ਮਿਲੀ ਹੋਈ ਆ। ਇਹ ਉਹਨਾਂ ਟਾਈਮਾਂ ਦੀ ਜਿਹੜੀ ਫੋਰ ਫਿਗਰ ਆਉਂਦੀ ਸੀਗੀ ਨਾ, ਉਹਨਾਂ ਟਾਈਮ ਉਦੋਂ ਨੂੰ ਵੀ ਵਧੀਆ ਸਮੂਥ ਕੀਤੀ ਹੋਈ ਆ ਬਈ ਮੇਰੀ ਇਹ ਰਾਈਫਲ। ਇਹਦੀ ਇੱਕ ਸਪੈ ਸੈਪਰੇਟ ਵੀਡੀਓ ਬਣੀ ਹੋਈ ਹੈ, ਤੁਸੀਂ ਉਹ ਜਾ ਕੇ ਦੇਖ ਸਕਦੇ ਹੋ। ਜੇ ਤੁਹਾਨੂੰ ਕੋਈ ਵੀਡੀਓ ਦੇ ਵਿੱਚ ਕੋਈ ਚੰਗਾ ਮਾੜਾ ਲੱਗਿਆ ਬਈ, ਤੁਸੀਂ ਮਾਫ ਕਰ ਦਿਓ, ਹਨਾ। ਮੈਂ ਕਈ ਵਾਰੀ ਤੁਸੀਂ ਦੇਖਿਆ ਹੋਊਗਾ, ਮੈਂ ਜੇ ਟ੍ਰਿਗਰ 'ਚ ਹੱਥ ਪਾਉਣਾ ਬਾਈ ਵੀ ਆਪਣਾ, ਤੁਹਾਨੂੰ ਮੈਂ ਪਹਿਲੀ ਦਿਖਾਈ ਸੀ, ਚੈਂਬਰ ਖਾਲੀ ਆ। ਮੈਂ ਨਾ ਬਾਈ ਡਰਾਈ ਫਾਇਰ ਦੇ ਜਮੀ ਹੱਕ 'ਚ ਨਹੀਂ ਗਾ, ਕਿਉਂ ਫਾਇਰ ਪਿੰਨ ਝੂਟਾ ਪੈਂਦਾ, ਟੁੱਟ ਜਾਂਦੀ ਆ ਫਾਇਰ ਪਿੰਨ ਤੇ ਮੁੜ ਕੇ ਮਿਲਦੀ ਨਹੀਂ। ਇਹ ਜਿਨ੍ਹਾਂ ਨਾਲ ਬਣੀ ਹੁੰਦੀ ਸਿਰਫ ਉਹਨਾਂ ਨੂੰ ਪਤਾ ਹੁੰਦਾ। ਮੇਰੇ ਨਾਲ ਦੇ ਇੱਕ ਮੇਰੇ ਦੋਸਤ ਨਾਲ ਹੋ ਗਿਆ ਸੀਗਾ, ਉਹਦੀ ਤਿੰਨ ਸੌ ਪੰਦਰਾਂ ਦੀ ਫਾਇਰ ਪਿੰਨ ਟੁੱਟ ਗਈ ਸੀ। ਬਈ ਸਾਨੂੰ ਪੁੱਛੋ ਸੀ ਵੀ ਕਿਵੇਂ ਅਰੇਂਜ ਕੀਤੀ ਆ, ਬਹੁਤ ਮੁਸ਼ਕਲ ਮਿਲਦੀ ਆ ਬਈ। ਤੇ ਬਾਕੀ ਹੋਰ ਜੇ ਕੋਈ ਤੁਹਾਡੇ ਸ਼ੱਕ ਹੈਗੀ ਆ ਤਾਂ ਬਈ ਤੁਸੀਂ ਕਮੈਂਟ ਕਰ ਦਿਓ, ਆਪਾਂ ਵੀਡੀਓ ਬਣਾ ਦਾਂਗੇ। ਤੇ ਤਦ ਤੱਕ ਲਈ ਬਈ ਧੰਨਵਾਦ, ਵੀਡੀਓ ਦੇ ਵਿੱਚ ਬਣੇ ਰਹੋ। ਜੇ ਤੁਹਾਨੂੰ ਚੰਗਾ ਮਾੜਾ ਲੱਗਿਆ ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਤੁਹਾਨੂੰ ਕੁਝ ਚੰਗਾ ਲੱਗਿਆ ਤਾਂ ਵੀ, ਨਹੀਂ ਲੱਗਿਆ ਤਾਂ ਵੀ ਤੁਸੀਂ ਦੱਸ ਦਿਓ ਜ਼ਰੂਰ। ਠੀਕ ਹੈ ਜੀ, ਮਿਲਦਾ ਬਈ ਨਵੀਂ ਵੀਡੀਓ ਦੇ ਵਿੱਚ।